ਧੰਨਵਾਦ ਕਰਦਾ ਬਾਬਾ ਦੀਪ ਸਿੰਘ ਜੀ ਫੁੱਟਬਾਲ ਕਲਿਬ ਸੁਸਾਇਟੀ ਆ ਉਹਨਾਂ ਦੇ ਪ੍ਰਧਾਨ ਤੇ ਉਹਦੇ ਮੇਰਾ ਵੱਡਾ ਛੋਟਾ ਭਾਈ ਗੁਰਵਿੰਦਰ ਸਿੰਘ ਸੰਧਰ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਵੀ ਇੱਥੇ ਮੈਂ ਆ ਕੇ ਸਾਰਾ ਜਿਹੜਾ ਪੁਚਪਾਲ ਦਾ ਮੈਚ ਹੋਣ ਜਾ ਰਿਹਾ ਉਹਦੇ ਵਾਸਤੇ ਆਏ ਆ ਮੈਂ ਇਹਨਾਂ ਨੂੰ ਵਿਕਲ ਦੀ ਵਧਾਈ ਵੀ ਦੇਣਾ ਇਹਨਾਂ ਦਾ ਬਹੁਤ ਵਧੀਆ ਪ੍ਰਾਗਾਂ ਹੈ ਕਿਉਂਕਿ ਫੁੱਟਬਾਲ ਦੀ ਇਹ ਜਿਹੜਾ ਇਲਾਕਾ ਵਾ ਇੱਕ ਫੁੱਟਬਾਲ ਦੀ ਨਸਰੀ ਮੰਨਿਆ ਜਾਂਦਾ ਵਾ ਤੇ ਇਹਨਾਂ ਨੇ ਉਸ ਨਸਰੀ ਨੂੰ ਇੱਕ ਬਹੁਤ ਵਧੀਆ ਤਰੀਕੇ ਨਾਲ ਸੰਭਾਲ ਕੇ ਰੱਖਿਆ ਵਾ ਕਿਉਂਟੀ ਦੇ ਖਿਡਾਰੀ ਜਿਹੜੇ ਨੇ ਪੈਦਾ ਕਰ ਰਹੇ ਨੇ ਬਾਬਾ ਦਰਸ਼ਨ ਸਿੰਘ ਜੀ ਮੇਰੇ ਖਿਆਲ ਤੋਂ ਜਿਹੜੇ ਕਰਤਾ ਧਰਤਾ ਨੇ ਜਿਨ੍ਹਾਂ ਨੇ ਪਹਿਲਾਂ ਸਾਰਾ ਇਹ ਥੋੜੀ ਫੁੱਟਬਾਲ ਦੀ ਅਕੈਡਮੀ ਸ਼ੁਰੂ ਕਰਾਈ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਕਿ ਉਹਨਾਂ ਨੇ ਸਾਰੀ ਇਸ ਡੇਢ ਨੂੰ ਸੰਭਾਲ ਕੇ ਰੱਖਿਆ ਤੇ ਮੇਰੇ ਅਰਦਾਸ ਕਰਦਾ ਹਾਂ ਕਿ ਇਹ ਜਿਹੜੀ ਆ ਸਾਰੀ ਇਹਨਾਂ ਦੀ ਬੀਮ ਇਸ ਤਰੀਕੇ ਨਾਲ ਕੰਮ ਕਰੇ ਪਰਮਾਤਮਾ ਨੂੰ ਮੇਰ ਪਰਿਆ ਹੱਥ ਰੱਖੇ ਤੇ ਹੋਰ ਵਧੀਆ ਤਰੀਕੇ ਦੇ ਨਾਲ ਇਹ ਸਾਰੇ ਗੇਮ ਅੱਗੇ ਲੈ ਕੇ ਜਾਣ ਮੈਂ ਮੇਰਾ ਛੋਟਾ ਵੀਰ ਕਮਲਜੋਤੀ ਵੀ ਆਇਆ ਹੋਇਆ ਇੱਥੇ ਕਿਉਂਕਿ ਭਾਵੇਂ ਮੈਂ ਅੱਜ ਇਸ ਤਰ੍ਹਾਂ ਦੇ ਪਹਿਲੀ ਵਾਰ ਹੀ ਆਇਆ ਪਰ ਮੈਨੂੰ ਬਹੁਤ ਬੜਾ ਖੁਸ਼ ਹੋਇਆ ਜਿਸ ਤਰ੍ਹਾਂ ਨੇ ਸਾਰੇ ਗ੍ਰਾਉਂਡ ਸਾਰਿਆਂ ਨੇ ਮਿਲ ਕੇ ਵਧੀਆ ਤਰੀਕੇ ਨਾਲ ਉਹ ਗ੍ਰਾਉਂਡ ਜਿਹੜੀ ਉਹ ਸਾਫ਼ ਵੀ ਹੈ ਬਾਕੀ ਪਰਮਾਤਮਾ ਕਰੇ ਇਹ ਦਿਨ ਦੁਖਣੀ ਰਾਤ ਕਬੀ ਖੇਡ ਕੇ ਕਰ ਸਾਰੀ ਇਹਨਾਂ ਦੀ ਟੀਮ ਜਿਹੜੀ ਹੈ ਨੌਜਵਾਨਾਂ ਨੂੰ ਕੀ ਕਹਿਣਾ ਚਾਹੀਦਾ ਹੈ ਖੇਡਾਂ ਵਾਲੇ ਮੈਂ ਦੇਖੋ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਜਿਹੜੇ ਆ ਸਾਰੇ ਮੁੰਡੇ ਨੌਜਵਾਨ ਜਿਹੜੇ ਨੇ ਉਹ ਨਸ਼ੇ ਤਿਆਗਣ ਤੇ ਖੇਡ ਵਾਲੇ ਪਾਸੇ ਆਉਣ ਕਿਉਂਕਿ ਖੇਡ ਦੇ ਵਿੱਚ ਜਿਹੜਾ ਵਾ ਹਸਨ ਖੇਡਨ ਮਨ ਕਰ ਚਾਓ ਸਾਡੇ ਜੁਬ ਸਾਹਿਬਾਨ ਨੇ ਵੀ ਕਿਹਾ ਵਾ ਤੇ ਅਗਰ ਆਪਾਂ ਖੇਡ ਦੇ ਵਿੱਚ ਜਾਵਾਂਗੇ ਤੇ ਅੱਜ ਕੱਲ ਸਪੋਰਟਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਮੌਕੇ ਮਿਲ ਰਹੇ ਨੇ ਚਾਹੇ ਉਹ ਆਪਣੀਆਂ ਨੌਤਰੀਆਂ ਨੇ ਉਹਦੇ ਵਿੱਚ ਵੀ ਜਿਹੜਾ ਵਾ ਸਪੋਰਟਸ ਨੂੰ ਬਹੁਤ ਜ਼ਿਆਦਾ ਜਿਹੜਾ ਵਾ ਉਹਦੇ ਵਿੱਚ ਕੋਟੇ ਮਿਲ ਰਹੇ ਨੇ ਸਾਰਾ ਤਾਂ ਕਿ ਮੈਂ ਇਹਨਾਂ ਨੂੰ ਕਹਾਂਗਾ ਕਿ ਚੰਗੀ ਟੀਮ ਦੇ ਨਾਲ ਖੇਡਣ ਤਾਂਕਿ ਜਿਹੜਾ ਵਾ ਇਹਨਾਂ ਦਾ ਜਿਹੜਾ ਵਧੀਆ ਜ਼ਿੰਦਗੀ ਜਿਹੜੀ ਬਸ ਰੋਸ। ਪਾਜੀ ਆਪਣੇ ਨਾਮ ਬਲਜੀਤ ਸਿੰਘ ਨਾਮ ਹੈ ਮੇਰਾ। ਸਰ ਇੱਥੇ ਤੁਸੀਂ ਆਏ ਆ ਜੀ ਕਿਹ ਚੇੜੀ ਬਾਤ ਹੈ? ਅਸੀਂ ਫੁੱਟਬਾਲ ਦੇ ਪ੍ਰੇਮੀ ਆਂ, ਫੁੱਟਬਾਲ ਖੇਡਣ ਆਏ ਆਂ। ਪਾ ਦੂਸਰਾ ਟੂਰਨਾਮੈਂਟ ਇਹਨਾਂ ਦਾ ਬਹੁਤ ਵਧੀਆ ਟੂਰਨਾਮੈਂਟ ਕਰਾ ਰਹੇ ਨੇ। ਇਹ ਸਾਡੇ ਨਾਲ ਵੱਡਾ ਮੁੰਡਾ ਲੱਡਾ ਮੁੰਡਾ ਕੀੜ ਰਿਹਾ ਤੇ ਡਾਲੇ ਚੱਕਲੇ ਡਾਲੇ ਦੱਲੇ ਚੱਕਰੇ ਕਰਾਉਂਦੇ ਨੇ ਇਹਨੇ ਦੱਲਾ ਪਿੰਡ ਡੱਲਾ ਕੀ ਕਹਿਣਾ ਤੇ ਨੌਜਵਾਨਾਂ ਨੂੰ ਠੀਕ ਹੀਮਾ ਦੇ ਵਿੱਚ ਮੌਜੂਦਾਨਾਂ ਨੂੰ ਇਹ ਆ ਵੀ ਨਸ਼ਿਆਂ ਨੂੰ ਛੱਡ ਕੇ ਗਰਾਉਂਡਾਂ ਜਾਓ ਮਾਤ ਤੋਂ ਬਾਅਦ ਮਿਹਨਤ ਕਰੋ ਮਿਹਨਤ ਦਾ ਹੀ ਵਰਦੀਗ ਹੈ ਜਿੰਨਾ ਮਿਹਨਤ ਕਰ ਲੋਗੇ ਉਨਾ ਹੀ ਫਲ ਮਿਲੇਗਾ ਅੱਗ ਲੱਗਦਾ ਪਿੰਡਾਂ 'ਚ ਇਹ ਜਿਹੇ ਪ੍ਰੋਬਲਮ ਹੋਣ ਚਾਹੀਦੇ ਹਾਂ ਦਿੱਲੀ ਹੋਣਾ ਚਾਹੀਦਾ ਹਰ ਪਿੰਡ ਨੂੰ ਚਾਹੀਦਾ ਵੀ ਟੂਰਨਾਮੈਂਟ ਕਰਾਉਣਾ ਜਿੰਨੇ ਜੰਗਰ ਰਿਲੇਸ਼ਨ ਆ ਸਭ ਤੋਂ ਵਧੀਆ ਗਾਹ ਆਉਣਗੇ ਫੁੱਟਬਾਲ ਖੇਡਣਗੇ ਵਧੀਆ ਗੇਮ ਹੈ ਬਾਕੀ ਆਪਣੇ ਨਾਲ ਜਿਹੜੀ ਫਸਟ ਹੈ ਮੈਂ ਐਮੀ ਅਠਵਾਲ ਸਰ ਇਹ ਕਿੱਥੋਂ ਦੀ ਟੀਮ ਆ ਤੇ ਕਿੱਥੇ ਆ ਇਹ ਸਾਡੇ ਲੱਦੇ ਮੁੰਡੇ ਦੀ ਟੀਮ ਆ ਜੋ ਕਿ ਮਤਲਬ ਅਸੀਂ ਖੁਦ ਤਿਆਰ ਕੀਤੀ ਹੋਈ ਆ ਮਤਲਬ ਇੰਨਾ ਪਹਿਲਾਂ ਟਾਈਮ ਨਹੀਂ ਸੀ ਲੱਗਾ ਸਾਨੂੰ ਇੰਨਾ ਵੀ ਪਨੀਰੀ ਅਸੀਂ ਤਿਆਰ ਕਰ ਰਹੇ ਹਾਂ ਤੇ ਜੋ ਸਹਿਯੋਗ ਆ ਇਹਦੇ ਵਿੱਚ ਭਾਜੀ ਕਿੰਟੂ ਸਾਡੇ ਭਾਜੀ ਜੋ ਯੂ ਐਸ ਏ ਤੋਂ ਉਹਨਾਂ ਦਾ ਬਹੁਤ ਸਹਿਯੋਗ ਆ ਤੇ ਫੋ ਦਾ ਪਿੰਡ ਦੇ ਮੋਦਵਾਰ ਜੋ ਬੰਦੇ ਆ ਥੋੜੇ ਨਾਲ ਚੱਲਣਦੇ ਆ ਭਾਈ ਦੇ ਸਹਿਯੋਗ ਨਾਲ ਜੋ ਅਸੀਂ ਪਿੰਡ ਦੇ ਵਿੱਚ ਮਤਲਬ ਨਵਾਂ ਉਪਰਾਲਾ ਕੀਤਾ ਡੇ ਨਾਈਟ ਲਾਈਟਾਂ ਨੂੰ ਲਗਾਈਆਂ ਹੋਈਆਂ ਵਾ ਤੇ ਗਰਾਊਂਡ ਪੂਰੀ ਤਿਆਰ ਕੀਤੀ ਹੋਈ ਹੈ ਵੀਰ ਮੰਦੋ ਸਿੰਘ ਦੀ ਚੌਕੀ ਦਾ ਹਾਂਜੀ ਕਿੰਨੀ ਕਿ ਫਿਰ ਮਿਹਨਤ ਲੱਗਦੀ ਇਹਨਾਂ ਨੂੰ ਸ਼ਾਮ ਤੋਂ ਤਿੰਨ ਵਜੇ ਤੋਂ ਗਰਾਊਂਡ ਤੇ ਜਾ ਜਾਂਦੇ ਆ ਤੇ ਸ਼ਾਮ ਨੂੰ 8 ਵਜੇ ਗਰਾਊਂਡ ਤੋਂ ਬਾਅਦ ਜਾਂਦੇ ਆ ਆਪਣਾ ਵਰਕ ਹੋਰ ਸਾਰਾ ਕੁਝ ਕਰਕੇ ਅੱਜ ਕਿਉਂਕਿ ਟਾਈਮ ਤੋਂ ਹੋ ਰਿਹਾ ਹੈ ਕੁਝ ਵੱਡੇ ਖਿਡਾਰੀ ਮਤਲਬ ਕੁਝ ਪਰਮਾਂ ਦੇ ਕਰਕੇ ਤੇ ਕੁਝ ਪ੍ਰੋਬਲਮਾਂ ਦੇ ਕਰਕੇ ਮਤਲਬ ਜਿਹੜੇ ਨਹੀਂ ਆ ਸਕੇ ਮਤਲਬ ਅੱਜ ਕਿਹੜੀ ਜਗ੍ਹਾ ਤੇ ਖੇਡਣ ਆਏ ਅੱਜ ਅਸੀਂ ਬਿਆਲਗੜ ਡੱਲਾ ਖੇਡਣ ਆਏ ਕਿਹੜੀ ਟੀਮ ਨਾਲ ਆਪਣਾ ਬਿਆਲਗੜ ਨਾਲ ਟੀਮ ਨਾਲ ਮੈਚ ਹੋਣਾ ਪੰਜ ਕਿੰਨਾ ਤੋਂ ਨਾ ਮੇਰਾ ਨਾਮ ਜੀ ਸੋਨੂ ਜੀ ਡੀ ਬੋਲ ਕਿਹੜੀ ਸੰਸਥਾ ਵੱਲੋਂ ਟੀਮ ਪਰ ਇਹ ਲੱਗ ਰਿਹਾ ਆ ਕਿ ਇਹ ਇਹ ਜੀ ਤੁੰਦਨ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵੱਲੋਂ ਇਹ ਪਹਿਲਾ ਟੂਰਨਾਮੈਂਟ ਕਰਾਇਆ ਹੈ ਕਰਾਇਆ ਜਾ ਰਿਹਾ ਹੈ અમાਰ ਦਾ ਪਹਿਲਾ ਟੂਰਨਾਮੈਂਟ ਆ ਜੀ ਇਹ ਫੁੱਟਬਾਲ ਦਾ ਟੂਰਨਾਮੈਂਟ ਪਹਿਲਾ ਟੂਰਨਾਮੈਂਟ ਇਹਦੇ ਵਿੱਚ ਆਪਾਂ ਅਲੱਗ-ਅਲੱਗ ਪਿੰਡਾਂ ਦੇ 20 ਟੀਮਾਂ ਸੱਦੀਆਂ ਗਈਆਂ ਜੀ ਇਨਾਮ ਰਾਸ਼ੀ ਕਿੰਨਾ ਇਨਾਮ ਰਾਸ਼ੀ 15000 ਰੁਪਏ ਪਹਿਲਾ ਨਾਮ ਦੇ ਤੇ 9500 ਰੁਪਏ ਦੂਜਾ ਨਾਮ ਇਹ ਕਿੰਨਾ ਵੱਡੂ ਕਰਵਾਇਆ ਗਿਆ ਇਹ ਸਾਡੇ ਸਪਾਂਸਰ ਹੈਗੇ ਨੇ ਗੁਰਵਿੰਦਰ ਸਿੰਘ ਜੀ ਸੰਗਰ ਪਰਜਾਪਤ ਪਰਿਵਾਰ ਵਾਲੇ ਤੇ ਬਾਕੀ ਸਾਡੇ ਪਿੰਡ ਦੇ ਜਿੰਨੇ ਵੀ ਪੰਜ ਸਰਪੰਚਾਂ ਦੇ ਪਿੰਡ ਦੀਆਂ ਸਮੂਹ ਸੰਗਤਾਂ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਗਿਆ ਠੀਕ ਹੈ ਨਾ ਤੁਸੀਂ ਨੋਜ਼ਵਾਲ ਨੂੰ ਜਿਹੜੇ ਖੇਡਾ ਵਾਲ ਨਹੀਂ ਲੱਗਦਾ ਅਹੀਂ ਨੌਜਵਾਨਾਂ ਨੂੰ ਇਹ ਵੀ ਥੋੜੀ ਜਿਹੀ ਸਹਿਰ ਦੇਣਾ ਚਾਹੁੰਦੇ ਆਂ ਕਿ ਨੌਜਵਾਨ ਆਉਣ ਗਰਾਊਂਡ ਬਹੁਤ ਵਧੀਆ ਬਣੀ ਆ ਗਰਾਊਂਡ ਦਾ ਆਣ ਕੇ ਜੋ ਵੀ ਉਹਦੇ ਵਿੱਚ ਗਰਾਊਂਡੀਆਂ ਵਿੱਚ ਜੋ ਵੀ ਗਤੀਵਿਧੀਆਂ ਆ ਉਹਨਾਂ ਦਾ ਖਾਬ ਲੈਣਾ ਆਣ